ਪ੍ਰਾਣੀ ਕੋ ਹਰ ਜਸ ਮਨ ਨਹੀਂ ਆਵੈ, ਕਹੋ ਕੈਸੇ ਗੁਣ ਗਾਵੈ। ਹੈ ਕਹੋ ਕੈਸੇ ਗੁਣ ਗਾ। ਚਲੰਤ ਚਲੰਤ। ਅਹਨਿਸ ਮਗਨ ਰਹਿ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਕਹੋ ਕੈਸੇ ਗੁਣ ਗਾਵੈ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਕਹੋ ਕੈਸੇ ਗੁਣ ਗਾਵੈ। ਕਹੋ ਕੈਸੇ ਗੁਣ ਗਾਵੈ। ਪੂਤ ਮੀਤ ਮਾਇਆ ਮਮਤਾ ਸਿਓ, ਪੂਤ ਮੀਤ ਮਾਇਆ ਮਮਤਾ ਸਿਓ, ਇਹ ਵਿਧ ਆਪ ਬੰਧਾਵੈ। ਇਹ ਵਿਧ ਆਪ ਬੰਧਾਵੈ। ਤ੍ਰਿਸ਼ਨਾ ਜਿਉ ਝੂਠੋ ਏ ਜਗ, ਦੇਖ ਤਾਸ ਉਠਤਾਵੈ। ਦੇਖ ਤਾਸ ਉਠਤਾਵੈ। ਕਹੋ ਕੈਸੇ ਗੁਣ ਗਾਵੈ। ਕਹੋ ਕੈਸੇ। ਗੁਰੂ ਗ੍ਰੰਥ ਸਾਹਿਬ ਦੇ 219 ਭਾਵ 219 ਅੰਗ ਤੇ ਸ਼ਬਦ ਸੁਸ਼ੋਭਿਤ ਹੈ। ਇਸ ਦਾ ਸਿਰਲੇਖ ਹੈ ਗੌੜੀ ਮਹਿਲਾ ਨੌਵਾਂ। ਗੌੜੀ ਰਾਗ ਵਿੱਚ ਮਹਿਲਾ ਨੌਵਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ। ਅਸੀਂ ਜਦੋਂ ਪਹਿਲੇ ਦਿਨ ਪ੍ਰੋਗਰਾਮ ਇੱਥੇ ਕੀਤਾ, ਅੱਜ ਤੀਜਾ ਦੀਵਾਨ ਹੈ। ਪਹਿਲੇ ਦੀਵਾਨ ਵਾਲੇ ਦਿਨ ਅਤੇ ਉਸ ਤੋਂ ਇੱਕ ਦਿਨ ਪਹਿਲਾਂ ਕੋਹਾਟ ਐਂਕਲੇਵ ਅਸੀਂ ਇਹ ਗੱਲ ਸਾਂਝ ਕੀਤੀ ਸੀ ਕਿ ਜਿਸ ਤਰ੍ਹਾਂ ਅਸੀਂ ਸੋਚਦੇ ਹਾਂ ਵੈਸੇ ਅਸੀਂ ਬਣ ਜਾਂਦੇ ਹਾਂ।
ਰੱਬ ਜੀ ਸਾਨੂੰ ਨਹੀਂ ਬਣਾਉਂਦੇ ਨੇ। ਸਾਡਾ ਕੁਦਰਤ ਦੇ ਨਿਯਮਾਂ ਵਿੱਚ, ਜੈਸੇ ਮਾਤ ਪਿਤਾ ਮਿਨ ਬਾਲ ਨਾ ਹੋਈ, ਮਾਤਾ ਪਿਤਾ ਤੋਂ ਸਾਡਾ ਜਨਮ ਹੁੰਦਾ ਹੈ, ਲੇਕਿਨ ਅਸੀਂ ਜੋ ਕੁਦਰਤ ਦੇ ਨਿਯਮਾਂ 'ਚ ਸਾਡੇ ਜੀਨਸ, ਸਾਡਾ DNA ਜੋ ਕੁਛ ਸਿਸਟਮ ਵਿੱਚ ਹੈ, ਮੈਡੀਕਲ ਸਾਇੰਸ ਵੀ ਉਸ ਨੂੰ ਦੱਸਦੀ ਹੈ, ਔਰ ਅਸੀਂ ਦੇਖਣ ਵਿੱਚ ਵੀ ਸਾਡੀ ਸ਼ਕਲ ਸਾਡੇ ਪੇਰੈਂਟਸ ਦੇ ਨਾਲ, ਸਾਡੇ ਜੀਨਸ, ਸਾਡੀ ਹਾਈਟ, ਸਾਡੀਆਂ ਅੱਖਾਂ, ਸਾਡਾ ਸੋਚਣੀ ਦਾ ਢੰਗ, ਸਾਡਾ ਬਾਡੀ ਦਾ ਰੰਗ, ਇਹ ਸਭ ਕੁਛ ਕਾਫੀ ਕੁਛ DNA ਔਰ ਜੀਨਸ 'ਤੇ ਡਿਪੈਂਡ ਕਰਦਾ ਹੈ। ਲੇਕਿਨ ਸਾਡਾ ਜਿਹੜਾ ਕੈਰੈਕਟਰ ਬਣਦਾ ਹੈ, ਉਹ ਦਰਅਸਲ ਸਾਡਾ ਤਨ ਹੈ। ਜੋ ਸਾਡਾ ਕੈਰੈਕਟਰ ਬਣਦਾ ਹੈ, ਇਸ ਬਾਡੀ ਨੂੰ ਕਾਇਆ ਨਹੀਂ ਕਹਿੰਦੇ ਨੇ, ਉਸ ਕੈਰੈਕਟਰ ਨੂੰ ਕਾਇਆ ਕਹਿੰਦੇ ਨੇ। ਕਾਸ਼ ਜੇ ਅਸੀਂ ਇਸ ਤਰ੍ਹਾਂ ਸੋਚੀਏ ਔਰ ਇੰਜ ਸੋਚ ਕੇ gurbani ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰੀਏ। ਸੋ ਜੈਸਾ ਸਾਡਾ ਥਾਟ ਪ੍ਰੋਸੈਸ ਹੋਏਗਾ, ਅਸੀਂ ਵੈਸੇ ਬਣਾਂਗੇ ਔਰ ਵੈਸਾ ਚਾਰੋਂ ਪਾਸੇ ਬਿਹੇਵੀਅਰ ਕਰਾਂਗੇ, ਸਾਡਾ ਵਿਵਹਾਰ ਵੈਸਾ ਹੋਏਗਾ। ਔਰ ਜੈਸਾ ਸਾਡਾ ਸਭ ਦਾ ਵਿਵਹਾਰ ਬਣਦਾ ਹੈ, ਵੈਸਾ ਸਮਾਜ ਬਣ ਜਾਂਦਾ ਹੈ। ਇਹਦਾ ਮਤਲਬ ਮੈਂ ਮੇਰੇ ਘਰ ਦੇ ਆਸ-ਪਾਸ, ਮੇਰੇ ਪਰਿਵਾਰ ਵਾਲਿਆਂ ਨਾਲ ਅਤੇ ਮੇਰੇ ਸਮਾਜ ਵਿੱਚ ਜੋ ਕੁਛ ਵੀ ਕੁਰੀਤੀਆਂ ਹੋਣਗੀਆਂ, ਜੋ ਕੁਛ ਵੀ ਜ਼ੁਲਮ ਹੋਣਗੇ, ਜੋ ਕੁਛ ਵੀ ਗਲਤ ਕੰਮ ਹੋਣਗੇ, ਇਹ ਸਾਰਿਆਂ ਦਾ ਸਿੱਟਾ ਰੱਬ ਜੀ 'ਤੇ ਨਹੀਂ ਪਾ ਸਕਦੇ। ਇਹ ਸਾਰਿਆਂ ਦਾ ਬਲੇਮ ਰੱਬ ਜੀ 'ਤੇ ਨਹੀਂ ਪਾਵਾਂਗੇ, ਜਿਵੇਂ ਰੱਬ ਕਰਾਏ। ਮੈਂ ਇਹ ਅੱਖਰ ਇਸ ਕਰਕੇ ਵਰਤ ਰਿਹਾ ਤਾਂ ਕਿ ਅਸੀਂ ਆਪਣੀ ਰੋਜ਼ਮੱਰਾ ਦੀ ਜੀਵਨੀ ਚੋਂ ਇਹ ਬੋਲੀ ਨੂੰ ਕੱਢ ਦਈਏ। ਇਹ ਸਾਰੀ ਗੱਲਾਂ ਅਸੀਂ ਕਰਦੇ ਪਏ ਹਾਂ। ਅਸੀਂ ਕਿਉਂ ਕਰਦੇ ਪਏ ਹਾਂ? ਕਿਉਂਕਿ ਸਾਡਾ ਵੈਸਾ ਥਾਟ ਪ੍ਰੋਸੈਸ ਹੈ। ਜੈਸਾ ਸਾਡਾ ਮਨ ਦੀ ਸੋਚਣੀ ਦਾ ਢੰਗ ਹੈ, ਵੈਸਾ ਮੈਂ, ਵੈਸਾ ਮੇਰਾ ਪਰਿਵਾਰ, ਵੈਸਾ ਮੇਰਾ ਆਸ-ਪਾਸ ਦਾ ਸਮਾਜ ਬਣ ਗਿਆ। ਰੱਬ ਜੀ ਨੇ ਨਹੀਂ ਬਣਾਇਆ। ਹਜ਼ਾਰਾਂ ਸਾਲਾਂ ਤੋਂ ਅਸੀਂ ਰੱਬ ਜੀ 'ਤੇ ਬਲੇਮ ਲਗਾਈ ਜਾ ਰਹੇ ਹਾਂ ਕਿ ਜਿਤਨਾ ਜ਼ੁਲਮ ਧੱਕਾ ਹੋ ਰਿਹਾ, ਰੱਬ ਨੇ ਕਰਾਇਆ। ਜਿਤਨੇ ਲੋਕ ਜ਼ੁਲਮ ਧੱਕੇ ਦੇ ਬਰਖਲਾਫ ਖੜ੍ਹੇ ਹੁੰਦੇ ਨੇ, ਉਹ ਇਸ ਗੱਲ 'ਤੇ ਬਿਲੀਵ ਨਹੀਂ ਕਰਦੇ ਨੇ ਰੱਬ ਜੀ ਨੇ ਕਰਾਇਆ। ਪਰ ਸਾਡਾ ਮਨ ਸੋਚਦਾ ਕਿਸ ਤਰ੍ਹਾਂ ਹੈ? ਸਾਡਾ ਮਨ ਉਂਝ ਸੋਚਦਾ ਹੈ ਜਿਹਦੇ ਨਾਲ ਆਪ ਆਪਣੇ ਆਪ ਨੂੰ ਕੰਫਰਟ ਜ਼ੋਨ ਵਿੱਚ ਰਹਿਣਾ ਪਵੇ, ਆਪ ਬਦਲਣਾ ਨਾ ਪਵੇ।
ਜਿਹੜੇ ਆਪ ਨਹੀਂ ਸੀ ਬਦਲਣਾ ਚਾਹੁੰਦੇ, ਉਹਨਾਂ ਨੇ ਸੋਚਿਆ ਰੱਬ ਦੀ ਮੁਕਤੀ ਹੈ, ਘਰ-ਬਾਰ ਵਹੁਟੀ ਬੱਚੇ ਛੱਡ ਕੇ ਜੰਗਲਾਂ ਵਿੱਚ ਚਲੇ ਜਾਓ। ਉਹ ਘਰ ਗ੍ਰਸਤੀ ਛੋੜ ਜਾਂਦੇ ਸਨ, ਲੇਕਿਨ ਉੱਥੇ ਜਾ ਕੇ ਹੰਕਾਰੀ ਹੋ ਜਾਂਦੇ ਸਨ ਕਿ ਮੈਂ ਬੜਾ ਧਰਮੀ ਹੋ ਗਿਆ, ਔਰ ਭਲਾਈ ਦਾ ਕੋਈ ਕੰਮ ਨਹੀਂ ਸੀ ਕਰਦੇ। ਸਾਧ ਸੰਗਤ ਜੀ, ਉਹਨਾਂ ਦੇ ਜੀਵਨ ਦਾ ਮਨੋਰਥ ਹੋ ਜਾਂਦਾ ਸੀ, ਮੈਂ ਆਪਣੇ ਰੱਬ ਨੂੰ ਖੁਸ਼ ਕਰਨਾ ਹੈ, ਮੈਂ ਆਪਣੇ ਗੁਰੂ ਨੂੰ ਖੁਸ਼ ਕਰਨਾ, ਮੈਂ ਭਗਤੀ ਕਰਨੀ ਹੈ, ਮੈਂ ਆਪਣੇ ਅਗਲੇ ਜਨਮ ਵਾਸਤੇ ਜਾਂ ਅੱਗੇ ਸਵਰਗ ਦੀ ਕੋਈ ਪੂਰਤੀ ਕਰਨੀ ਹੈ। ਇਸ ਚੱਕਰ ਵਿੱਚ ਉਹਨਾਂ ਦਾ ਜੀਵਨ ਦਾ ਮਨੋਰਥ ਕੁਛ ਨਹੀਂ ਸੀ ਰਹਿੰਦਾ। ਜੀਵਨ ਦਾ ਮਨੋਰਥ ਨਾ ਪਸ਼ੂ ਪੰਛੀਆਂ ਨੂੰ ਵੀ ਨਹੀਂ ਪਤਾ। ਆਪਣੇ ਆਪ ਨੂੰ ਜੀਵਨ ਦਾ ਮਨੋਰਥ ਦੇਣ ਵਾਸਤੇ ਸਾਡੇ ਮਨ ਨੂੰ ਨਾ ਕੁਛ ਸੁਣਨਾ ਪਵੇਗਾ। ਇਸ ਕਰਕੇ ਜਪਜੀ ਸਾਹਿਬ ਵਿੱਚ ਜਦੋਂ ਜਿਹੜੇ ਅਸੀਂ 2.25 ਸਾਲ ਲਗਾ ਕੇ 50 ਉੱਤੇ ਪ੍ਰੋਗਰਾਮ ਕਰਕੇ ਲਗਾਤਾਰ ਲੜੀਵਾਰ ਅਸੀਂ 38 ਪੌੜੀਆਂ ਦੀ ਸੰਗਤਾਂ ਨਾਲ ਸਾਂਝ ਕੀਤੀ, ਜਿਸ ਦੀ ਪੁਸਤਕ ਸਚਿਆਰਾ ਕਿਵੇਂ ਬਣੀਏ ਬਾਹਰ ਤੁਹਾਨੂੰ ਮਿਲੇਗੀ। ਇੱਕ ਓੰਕਾਰ ਤੋਂ ਗੁਰਪ੍ਰਸਾਦ ਰੱਬੀ ਗੁਣ ਤੁਹਾਨੂੰ ਪੁਸਤਕ ਮਿਲੇਗੀ, ਔਰ ਸਚਿਆਰਾ ਕਿਵੇਂ ਬਣੀਏ ਪੁਸਤਕ ਤੋਂ ਇਲਾਵਾ ਸਾਡੀ CD ਜਾਂ ਪੈਨ ਡਰਾਈਵ ਮਿਲੇਗੀ, ਜਿਹਦੇ 'ਚ ਅਸੀਂ ਪੂਰੀਆਂ 38 ਪੌੜੀਆਂ ਨੂੰ ਵਿਚਾਰ ਸਾਂਝ ਕੀਤੀ ਹੈ। ਔਰ ਉਹਦਾ ਇੱਕੋ ਇੱਕ ਸਵਾਲ ਸੀ ਜੋ ਅਸੀਂ ਰੋਜ਼ ਗਾਇਨ ਕਰਦੇ ਸੀ, ਕਿਉ ਸਚਿਆਰਾ ਹੋਈਐ, ਕਿਉ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਰ, ਕਿਵ ਕੂੜੈ ਟੁੱਟੈ ਪਾਰ। ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਨਾਨਕ ਲਿਖਿਆ, ਨਾਨਕ ਲਿਖਿਆ, ਨਾਨਕ ਲਿਖਿਆ ਨਾਲ। ਸੋ ਸਵਾਲ ਸੀ ਸਚਿਆਰਾ ਕਿਵੇਂ ਬਣੀਏ। ਗੁਰੂ ਸਾਹਿਬ ਸਚਿਆਰਾ ਬਣਨ ਵਾਸਤੇ ਕਹਿੰਦੇ ਨੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਦੀ ਗੱਲ ਸੁਣੀਏ, ਜੇ ਇੱਕ ਗੁਰ ਕੀ ਸਿੱਖ ਸੁਣੀ। ਸੁਣੀ ਤੇ ਪਹਿਲੀ ਗੱਲ ਆਈ ਚਾਰ ਪੌੜੀਆਂ ਵਿੱਚ, ਸੁਣਿਆ ਦੇ ਕਾਰਨ, ਸੁਣਨ ਤੋਂ ਬਾਅਦ, ਸੁਣਨ ਦੇ ਆਫਟਰ ਇਫੈਕਟਸ, ਬੈਨੀਫਿਟਸ ਆਫ ਸੁਣਨਾ, ਲਿਸਨਿੰਗ ਦੇ ਬਾਰੇ ਗੁਰੂ ਸਾਹਿਬ ਨੇ ਚਾਰ ਪੌੜੀਆਂ ਉਚਾਰਨ ਕੀਤੀਆਂ। ਸੁਣਨ ਦੇ ਨਾਲ ਕੀ ਫਾਇਦਾ ਹੋ ਜਾਂਦਾ ਹੈ। ਇਹਦਾ ਮਤਲਬ ਮੇਰਾ ਮਨ ਜਦੋਂ ਮੰਨਦਾ ਹੈ ਕਿ ਮੈਂ ਕੂੜਿਆਰ ਹਾਂ, ਤਾਂ ਕੁਛ ਸੁਣਨਾ ਚਾਹੁੰਦਾ ਹੈ, ਵਰਨਾ ਇਹ ਆਪਣੇ ਫਲਸਫੇ ਨਾਲ ਚੱਲਦਾ ਹੈ। ਜਦੋਂ ਮੇਰਾ ਮਨ ਆਪਣੇ ਫਲਸਫੇ ਨਾਲ, ਆਪਣੀ ਥਿਉਰੀ ਦੇ ਨਾਲ, ਆਪਣੇ ਮਨ ਕੀ ਮਰਜ਼ੀ, ਉਹਨੂੰ ਮਨ ਕੀ ਮੱਤ ਕਹਿੰਦੇ ਨੇ, ਜਮ ਬੁੱਧੀ ਕਹਿੰਦੇ ਨੇ, ਉਹਦੇ ਨਾਲ ਜਦੋਂ ਚੱਲਦਾ ਹੈ ਨਾ, ਸਾਧ ਸੰਗਤ ਜੀ, ਪੂਰੀ ਦੁਨੀਆ ਵਿੱਚ ਇੱਕੋ ਇੱਕ ਇਹ ਤੱਥ ਹੈ, ਮੇਰਾ ਮਨ ਜੋ ਰਜ਼ਾ ਤੋਂ ਉਲਟ ਚੱਲਣਾ ਚਾਹੁੰਦਾ ਹੈ। ਵਰਨਾ ਭੈ ਵਿੱਚ ਪੌਣ ਵਹਿ ਸਦਵਾਉ, ਭੈ ਵਿੱਚ ਚੱਲੈ ਲੱਖ ਦਰਿਆ, ਭੈ ਵਿੱਚ ਅਗਨ ਕੱਢੈ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਸਾਰੀ ਦੁਨੀਆ, ਸਾਰਾ ਨਿਯਮ, ਸਾਰਾ ਸਿਸਟਮ, ਸਾਰੀ ਕਾਇਨਾਤ ਰੱਬ ਦੇ ਨਿਯਮ ਰਜ਼ਾ ਹੇਠ ਚੱਲ ਰਹੀ ਹੈ। ਇੱਕੋ ਇੱਕ ਰੱਬ ਦੇ ਨਿਯਮ ਰਜ਼ਾ ਤੋਂ ਉਲਟ ਚੱਲਦਾ ਹੈ ਮੇਰਾ ਮਨ। ਇਸ ਨੂੰ ਉਲਟ ਤੋਂ ਸਿੱਧੇ ਪਾਸੇ ਪਾਉਣ ਵਾਸਤੇ ਨਾ ਹਰ ਜਸ ਸੁਣਨਾ ਪਵੇਗਾ, ਸੁਣਿਆ ਦੀ ਅਵਸਥਾ ਤੇ ਆਣਾ ਪਵੇਗਾ। ਜੋ ਸੁਣੇਗਾ ਉਹ ਮੰਨੇਗਾ। ਇਸ ਕਰਕੇ ਸੁਣਿਆ, ਮੰਨਿਆ, ਮਨ ਕੀਤਾ ਭਾਉ ਤਾਂ ਸ਼ੁਰੂ ਹੋਏਗਾ। ਮੰਨਿਆ ਹੀ ਤਾਂ ਜਾਏਗਾ ਜੇ ਸੁਣਿਆ ਹੈ, ਜੇ ਸੁਣਿਆ ਨਹੀਂ ਤਾਂ ਮੰਨਿਆ ਨਹੀਂ ਹੈ। ਇੱਕ ਐਗਜ਼ਾਮਪਲ ਮੈਂ ਬਣਾਈ ਸੀ, ਮਾਂ ਬੱਚੇ ਨੂੰ ਕੱਲ੍ਹ ਸਵੇਰੇ ਐਗਜ਼ਾਮ ਹੈ, ਅੱਜ ਸ਼ਾਮ ਨੂੰ ਪੜ੍ਹਾ ਰਹੀ ਹੈ, ਸਮਝ ਮੇਂ ਆ ਗਿਆ ਨਾ? ਉਹ ਬੱਚੇ ਨੂੰ ਘੋਟ ਘੋਟ ਕੇ ਪੜ੍ਹਾ ਰਹੀ ਹੁੰਦੀ ਹੈ ਔਰ ਬੱਚਾ ਇੰਜ ਇੰਜ ਕਰ ਰਿਹਾ ਹੁੰਦਾ ਹੈ, ਹਾਂ ਮੰਮੀ ਸਮਝ ਮੇਂ ਆ ਗਿਆ, ਇੰਜ ਇੰਜ ਕਰ ਰਿਹਾ ਹੁੰਦਾ ਹੈ। ਔਰ ਜਦੋਂ ਦੂਜੇ ਦਿਨ ਐਗਜ਼ਾਮ ਕਰਕੇ ਆਇਆ, ਫੇਲ ਹੋ ਗਿਆ। ਮਾਂ ਨੇ ਕਿਹਾ ਉਸ ਵੇਲੇ ਤਾਂ ਤੂੰ ਇੰਜ ਇੰਜ ਮੁੰਡੀ ਹਿਲਾ ਰਿਹਾ ਸੀ। ਕਹਿੰਦਾ ਉਸ ਟਾਈਮ ਸਮਝ ਮੇਂ ਆ ਗਿਆ ਥਾ ਪਰ ਐਗਜ਼ਾਮ ਮੇਂ ਫੇਲ ਹੋ ਗਿਆ, ਵਹਾਂ ਯਾਦ ਹੀ ਨਹੀਂ ਰਹਾ। ਸਾਧ ਸੰਗਤ, ਜਦੋਂ ਇੱਕ ਵਾਰੀ ਸਮਝ ਆ ਜਾਏ ਨਾ, ਫਿਰ ਨਹੀਂ ਭੁੱਲਦੇ। ਸਾਨੂੰ ਕਾਰ ਚਲਾਣੀ ਆ ਜਾਏ ਨਾ, ਫਿਰ ਭੁੱਲਦੇ ਨਹੀਂ ਆ। ਸਾਈਕਲ ਚਲਾਣੀ ਆ ਜਾਏ, ਭੁੱਲਦੇ ਨਹੀਂ ਆ। ਸਵਿਮਿੰਗ ਆ ਜਾਏ ਨਾ, ਭੁੱਲਦੇ ਨਹੀਂ ਆ। ਔਰ ਛੋਟਾ ਤੋਂ ਛੋਟਾ ਐਗਜ਼ਾਮਪਲ ਬਣਾ ਲਈਏ, ਇੱਕ ਵਾਰੀ ਬਚਪਨ ਵਿੱਚ ਅਸੀਂ ਇਸ ਤਰ੍ਹਾਂ ਦੋਨੋਂ ਹੱਥਾਂ ਨੂੰ ਕਰਦੇ ਕਰਦੇ ਅੱਗੇ ਅੱਗੇ ਜਾ ਕੇ ਟੇਬਲ ਨੂੰ ਪਕੜ ਲੈਂਦੇ ਹਾਂ, ਮਾਂ ਪਿਓ ਦਾ ਹੱਥ ਫੜ ਲੈਂਦੇ ਹਾਂ, ਤਾਂ ਅਸੀਂ ਖੜ੍ਹੇ ਹੋ ਜਾਂਦੇ ਹਾਂ। ਔਰ ਇੱਕ ਵਾਰੀ ਖੜ੍ਹੇ ਹੋ ਜਾਈਏ, ਫਿਰ ਖੜ੍ਹੇ ਹੋਣਾ ਨਹੀਂ ਭੁੱਲਦੇ। ਇੱਕ ਵਾਰੀ ਚੱਲਣਾ ਆ ਜਾਏ, ਫਿਰ ਨਹੀਂ ਭੁੱਲਦੇ ਹਾਂ। ਇਹ ਕੁਦਰਤ ਦੇ ਨਿਯਮ ਨੇ।
ਜਿਸ ਇਨਸਾਨ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਇੱਕ ਵਾਰੀ ਸੱਚ ਨੂੰ ਸੁਣ ਲਵੋ, ਸੁਣ ਦਾ ਮਤਲਬ ਸੁਣੀ, ਇੱਥੇ ਵਸ ਗਈ। ਰਾਮ ਭਗਤ ਅਣਿਆਲੇ ਤੀਰ ਵਾਂਗੂ, ਅਣਿਆਲਾ ਤੀਰ ਹੁੰਦਾ ਜਿਹੜਾ ਇੱਥੋਂ ਵੱਜਿਆ ਔਰ ਇੱਥੋਂ ਨਿਕਲਿਆ ਨਹੀਂ, ਵੱਜਿਆ ਤੇ ਬਸ ਫਸ ਹੀ ਗਿਆ। ਗੱਲ ਸੁਣੀ, ਸੱਚ ਸੁਣਿਆ, ਦੂਜੇ ਦਿਨ ਐਗਜ਼ਾਮ ਵਿੱਚ ਅਸੀਂ ਫੇਲ ਨਹੀਂ ਹੋਵਾਂਗੇ। ਜਦੋਂ ਸਾਡਾ ਜ਼ਿੰਦਗੀ ਵਿੱਚ ਜਮਾ ਦੇ ਨਾਲ ਵਸ ਪਵੇ, ਉਸ ਵੇਲੇ ਅਸੀਂ ਜੇ ਫੇਲ ਹੁੰਦੇ ਹਾਂ, ਇਹਦਾ ਮਤਲਬ ਸੁਣਿਆ ਨਹੀਂ ਸੀ, ਇਹਦਾ ਮਤਲਬ ਗੱਲਾਂ ਕੀਤੀਆਂ ਸੀ, ਇਹਦਾ ਮਤਲਬ ਇੱਕ ਕੰਨ ਤੋਂ ਸੁਣਿਆ ਸੀ, ਦੂਜੇ ਕੰਨ ਤੋਂ ਕੱਢ ਦਿੱਤਾ। ਪਿਛਲੇ ਹਫਤੇ ਮੇਰੇ ਵੀਰ ਸੁਖਬੀਰ ਸਿੰਘ ਜੀ ਮੈਨੂੰ ਪੁੱਛ ਰਹੇ ਸਨ, ਵੀਰ ਜੀ ਉੱਥੇ ਗਾਜ਼ੀਆਬਾਦ ਦੀ ਕਲਾਸ ਅੰਦਰ ਕਿਸੇ ਨੇ ਸਵਾਲ ਪੁੱਛਿਆ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਇੱਕ ਨਾ ਲਾਗਈ ਜੋ ਬਾਂਸ ਵਜਾਈਏ ਫੂਕ। ਤਾਂ ਉਹਨਾਂ ਨੇ ਦੱਸਿਆ ਕਿ ਕਿਸੇ ਬੰਦੇ ਨੇ ਉਹਨਾਂ ਨੂੰ ਦੱਸਿਆ ਕਿ ਕੋਈ ਜਿਸ ਬੰਦੇ ਨੇ ਸਵਾਲ ਕੀਤਾ ਉਹ ਬੰਦਾ ਕਹਿੰਦਾ ਹੈ ਕਿ ਮੇਰਾ ਭਰਾ ਅੰਨ੍ਹਾ ਹੈ ਲੇਕਿਨ ਬੜੀ ਸੋਹਣੀ ਬੰਸਰੀ ਵਜਾਉਂਦਾ ਹੈ, ਤੇ ਇਸ ਸ਼ਬਦ ਦੇ ਅਰਥਾਂ ਦਾ ਕੀ ਕਰੀਏ। ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਕਿ ਜਿਹੜੇ ਬਲਾਈਂਡਸ ਹੁੰਦੇ ਨੇ ਉਹ ਸੋਹਣਾ ਗਾਉਂਦੇ ਨੇ, ਸੋਹਣਾ ਵਜਾਉਂਦੇ ਨੇ, ਮਿਊਜ਼ੀਕਲੀ ਬੜੇ ਸਿਆਣੇ ਹੁੰਦੇ ਨੇ, ਤਾਂ ਇਹਦਾ ਮਤਲਬ ਅੱਖਾਂ ਦਾ ਗਾਇਕੀ ਨਾਲ ਤਾਲੁਕ ਨਹੀਂ ਹੈ, ਤੇ ਅੰਧੇ ਇੱਕ ਨਾ ਲਾਗਈ ਜੋ ਬਾਂਸ ਵਜਾਈਏ ਫੂਕ, ਇਹਦਾ ਕੀ ਕਰੀਏ। ਸਾਧ ਸੰਗਤ ਜੀ, ਦਰਅਸਲ ਪਤਾ ਕੀ ਗੱਲ ਹੈ, ਸ਼ਬਦ ਦਾ ਭਾਵ ਅਰਥ ਹੈ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਸਿੱਖਾਂ ਦਾ ਮਤਲਬ ਇਹਨਾਂ ਸਿੱਖਾਂ ਨੂੰ ਨਹੀਂ ਕਹਿ ਰਹੇ ਨੇ, ਕਬੀਰ ਸਾਹਿਬ ਦਾ ਸ਼ਬਦ ਹੈ। ਜਦੋਂ ਕਬੀਰ ਸਾਹਿਬ ਇਹ ਸ਼ਲੋਕ ਉਚਾਰਦੇ ਨੇ ਤਾਂ ਇਹ ਸਿੱਖ ਨਹੀਂ ਸਨ। ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਜਦੋਂ ਤੂੰ ਸਿੱਖਿਆਵਾਂ ਤੋਂ ਚੂਕ ਗਿਆ ਹੈ। ਕਦੋਂ ਚੂਕ ਜਾਂਦੇ ਆ? ਜਦੋਂ ਚੂਕ ਜਾਂਦੇ ਆ ਤਾਂ ਗੁਰੂ ਪਾਤਸ਼ਾਹ ਕਹਿੰਦੇ ਮਨ ਮੂਰਖ ਅਜੂਨੇ ਸਮਝਤ ਸਿੱਖ ਦਾ ਹਾਰਿਓ ਨੀਤ। ਤੈਨੂੰ ਰੋਜ਼ ਮੈਂ ਸੁਮਤ ਬਖਸ਼ੀ ਹੈ, ਰੋਜ਼ ਤੈਨੂੰ ਦਿੱਤਾ, ਫੇਰ ਭੁੱਲ ਜਾਂਦਾ। ਸਾਧ ਸੰਗਤ ਜੀ, ਅਸੀਂ ਗੁਰਦੁਆਰਿਓਂ ਸੁਣ ਕੇ ਬਾਹਰ ਨਿਕਲਦੇ ਹਾਂ ਤਾਂ ਅਸੀਂ ਬਦਲ ਜਾਂਦੇ ਹਾਂ। ਸ਼ਮਸ਼ਾਨ ਘਾਟ ਵਿੱਚ ਖੜ੍ਹੇ ਹੁੰਦੇ ਹਾਂ ਬੜੇ ਸ਼ਰੀਫ ਹੋ ਜਾਂਦੇ ਹਾਂ, ਬਾਹਰ ਨਿਕਲਦੇ ਹਾਂ ਬਦਲ ਜਾਂਦੇ ਹਾਂ। ਕਿਉਂ ਬਦਲ ਜਾਂਦੇ ਹਾਂ? ਕਿਉਂਕਿ ਅਸੀਂ ਉਸੇ ਵੇਲੇ ਸਿੱਖ ਤੋਂ ਚੂਕ ਜਾਂਦੇ ਹਾਂ, ਅਸੀਂ ਉਸ ਸਿੱਖਿਆ ਤੋਂ ਚੂਕ ਜਾਂਦੇ ਹਾਂ। ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਜੋ ਸਿੱਖਿਆਵਾਂ ਤੋਂ ਚੂਕ ਜਾਂਦੇ ਨੇ। ਉਹ ਕੌਣ ਚੂਕ ਜਾਂਦੇ ਨੇ, ਕਿਵੇਂ ਚੂਕ ਜਾਂਦੇ ਨੇ, ਉਹਦੇ ਸਿੰਪਟਮਸ ਕੀ ਨੇ? ਅੰਧੇ ਇੱਕ ਨਾ ਲਾ ਗਈ ਜੋ ਬਾਂਸ ਬਜਾਈਏ ਫੂਕ। ਸੋ ਬਾਂਸ ਦੇ ਵਿੱਚ ਮੋਰੀਆਂ ਕਰਕੇ ਬੰਸਰੀ ਵੱਜਦੀ ਹੈ, ਲੇਕਿਨ ਜੇ ਬਾਂਸ ਦੀਆਂ ਮੋਰੀਆਂ ਹੋਣ ਜਾਂ ਨਾ ਹੋਣ, ਇਸ ਪਾਸੋਂ ਫੂਕ ਮਾਰੋ ਦੂਜੇ ਪਾਸੋਂ ਫੂਕ ਨਿਕਲ ਜਾਏ ਤਾਂ ਆਵਾਜ਼ ਨਹੀਂ ਆਉਂਦੀ, ਤਾਂ ਬੰਸਰੀ ਨਹੀਂ ਵੱਜਦੀ, ਜ਼ਿੰਦਗੀ ਦੀ ਕਵਿਤਾ ਨਹੀਂ ਬਣਦੀ। ਸਾਧ ਸੰਗਤ ਜੀ, ਜਿਹੜਾ ਸੁਣੇਗਾ ਹੀ ਨਹੀਂ, ਉਹ ਮਨੋਰਥ ਬਣਾਏਗਾ ਹੀ ਨਹੀਂ। ਤੇ ਸੁਣਦਾ ਕੌਣ ਨਹੀਂ? ਭੈਂਸ। ਭੈਂਸ ਬਾਰੇ ਕਹਿੰਦੇ ਨਾ, ਭੈਂਸ ਕੇ ਆਗੇ ਬੀਨ ਬਜਾਨਾ। ਭੈਂਸ ਔਰ ਸਾਡੇ ਵਿੱਚ ਕੋਈ ਫਰਕ ਨਹੀਂ ਜਦੋਂ ਅਸੀਂ ਸਿੱਖਿਆਵਾਂ ਤੋਂ ਚੂਕਦੇ ਹਾਂ। ਕਬੀਰ ਸਾਹਿਬ ਕਹਿੰਦੇ ਨੇ, ਅੰਧੇ ਇੱਕ ਨਾ ਲਾਗੀ ਜੋ ਬਾਂਸ ਬਜਾਈਏ ਫੂਕ ਦਾ ਮਤਲਬ ਹੋਇਆ ਮੈਂ ਇਸ ਕੰਨ ਤੋਂ ਸੁਣਿਆ ਔਰ ਇਸ ਕੰਨ ਤੋਂ ਬਾਹਰ ਨਿਕਲ ਗਈ ਹਵਾ। ਸਤਿਗੁਰ ਦੀ ਗੱਲ ਇਸ ਕੰਨ ਤੋਂ ਸੁਣੀ ਔਰ ਇਸ ਕੰਨ ਤੋਂ ਬਾਹਰ ਕੱਢ ਦਿੱਤੀ। ਗੁਰੂ ਪਾਤਸ਼ਾਹ ਸਾਨੂੰ ਕੂੜਿਆਰ ਤੋਂ ਸਚਿਆਰ ਬਣਾਉਣ ਵਾਸਤੇ ਕਹਿੰਦੇ ਨੇ, ਤੈਨੂੰ ਪਹਿਲਾਂ ਸੁਣਨਾ ਪਵੇਗਾ। ਸੋ ਜੈਸਾ ਅਸੀਂ ਸੋਚਦੇ ਹਾਂ, ਸੋਚਦੇ ਕੈਸਾ? ਜੈਸਾ ਸੁਣਿਆ, ਜੈਸਾ ਦੇਖਿਆ। ਅਸੀਂ ਅੱਖਾਂ ਤੋਂ ਵੀ ਸੁਣਦੇ ਹਾਂ, ਅਸੀਂ ਸਪਰਸ਼ ਤੋਂ ਵੀ ਸੁਣਦੇ ਹਾਂ, ਅਸੀਂ ਕੰਨਾਂ ਤੋਂ ਵੀ ਸੁਣਦੇ ਹਾਂ, ਅਸੀਂ ਬਿਨਾਂ ਇਹਨਾਂ ਅੰਗਾਂ ਤੋਂ ਵੀ ਸੁਣਦੇ ਹਾਂ। ਜਦੋਂ ਸਾਡੀ ਮਾਂ ਘਰ ਕੋਈ ਰਿਸ਼ਤੇਦਾਰ ਆ ਜਾਏ ਔਰ ਸਾਨੂੰ ਇੰਝ ਕਰ ਦੇਣਾ ਤਾਂ ਸਾਨੂੰ ਸਮਝ ਆ ਜਾਂਦੀ ਹੈ ਮਾਂ ਕਹਿ ਰਹੀ ਹੈ ਵੀ ਕਿਚਨ ਵਿੱਚ ਜਾ ਕੇ ਇਹਨਾਂ ਵਾਸਤੇ ਚਾਹ ਰੱਖ ਦੇ ਜਾਂ ਪਾਣੀ ਲੈ ਆ। ਬਿਨਾਂ ਬੋਲਿਆਂ ਵੀ ਉਹ ਭਾਖਿਆ ਭਾਵ ਅਪਾਰ ਹੁੰਦੀ ਹੈ, ਉਹ ਆਪਸੀ ਅੰਡਰਸਟੈਂਡਿੰਗ ਹੁੰਦੀ ਹੈ ਕਿ ਬਿਨਾਂ ਕਿਸੇ ਦੇ ਬੋਲਿਆਂ ਵੀ ਇਸ਼ਾਰੇ ਨੂੰ ਵੀ ਸਮਝਣਾ, ਬਾਡੀ ਲੈਂਗੁਏਜ ਨੂੰ ਸਮਝਣਾ। ਇਹ ਜਿਹੜੀ ਆਰਟ ਹੈ ਨਾ ਸਾਧ ਸੰਗਤ ਜੀ, ਇਹ ਮਨ ਕਰਕੇ ਸੁਣਨ ਦੀ ਆਰਟ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਮਨ ਕਰਕੇ ਸੁਣਿਆ ਕਰ, ਇਧਰੋਂ ਸੁਣ ਭਾਵੇਂ ਇਧਰੋਂ ਸੁਣ, ਭਾਵੇਂ ਇੱਥੋਂ ਤੱਕ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰ, ਪਰ ਸੁਣ ਕੇ ਸਾਰਾ ਮਨ ਨੂੰ ਸੁਣਾ, ਇੱਥੇ ਰੱਖ, don't escape. ਕਈ ਸੱਜਣ ਪੰਕਤੀ ਕੋਟ ਕਰਦੇ ਨੇ, ਗੁਰ ਕੇ ਆਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਉਹ ਇਹਦੇ ਅਰਥ ਇਹ ਕਰ ਰਹੇ ਹੁੰਦੇ ਨੇ, ਗੁਰੂ ਨੇ ਜੋ ਕਿਹਾ ਉਹ ਕੰਮ ਕਰੋ, ਗੁਰੂ ਦੀਆਂ ਕਹਾਣੀਆਂ ਪਿੱਛੇ ਨਾ ਜਾਓ। ਉਹ ਇਹ ਅਰਥ ਕਰ ਰਹੇ ਹੁੰਦੇ ਨੇ। ਮੈਂ ਉਹਨਾਂ ਨੂੰ ਨਹੀਂ ਕਹਿ ਸਕਦਾ ਉਹ ਗਲਤ ਕਰ ਰਹੇ ਨੇ, ਪਰ ਮੈਨੂੰ ਇਹ ਸਮਝਾਇਆ ਗੁਰੂ ਪਾਤਸ਼ਾਹ ਕਰ ਰਹੇ, ਗੁਰ ਕੇ ਆਸਾ ਕਾਰ ਕਮਾਵੋ, ਗੁਰੂ ਨੇ ਜੇ ਕਿਹਾ ਉਹ ਕਾਰ ਕਮਾ, ਗੁਰ ਕੀ ਕਰਨੀ, ਉਸ ਨੂੰ ਪ੍ਰੈਕਟੀਕਲ ਅਮਲੀ ਜੀਵਨ ਦੀ ਕਰਨੀ ਤੋਂ ਕਾਹੇ ਧਾਵੋ, ਨਸਦਾ ਕਿਉਂ ਹੈ, ਐਸਕੇਪ ਕਿਉਂ ਕਰਦਾ ਹੈ, ਪਿੱਛੇ ਕਿਉਂ ਹਟਦਾ ਹੈ, ਮਚਲਾ ਕਿਉਂ ਬਣਿਆ ਹੋਇਆ ਹੈ, ਯਮਲਾ ਜੱਟ ਕਿਉਂ ਬਣ ਗਿਆ ਹੈ ਤੂੰ? ਗੁਰ ਕੀ ਕਰਨੀ, ਗੁਰ ਦਾ ਮਤਲਬ ਉੱਥੇ ਹੋ ਜਾਏਗਾ ਮੈਥਡ, ਤਰੀਕਾ, ਗੁਰ ਵਿਧੀ ਸੁਜਾਨ ਮਤ ਦੇ ਢੰਗ ਤੋਂ, ਜੁਗਤ ਤੋਂ ਕਿਉਂ ਦੌੜਦਾ ਹੈ? ਗੁਰ ਕੀ ਕਰਨੀ ਕਾਹੇ ਧਾਵੋ। ਸੋ ਮੈਂ ਸ਼ਬਦ ਨੂੰ ਸਾਂਝ ਕਰਨ ਤੋਂ ਪਹਿਲਾਂ ਇਤਨੀ ਬੇਨਤੀ ਕਰਾਂਗਾ ਕਿ ਸ਼ਬਦਾਂ ਦੇ ਜੋ ਅਸੀਂ ਅਰਥ ਸਮਝਦੇ ਹਾਂ, ਆਪਣੇ ਵੱਲੋਂ ਬਿਨਾਂ ਸਤਿਗੁਰ ਪਾਤਸ਼ਾਹ ਜੀ ਦੀ ਬਾਣੀ ਨੂੰ ਵਿਚਾਰਿਆਂ ਸੁਣੀ ਸੁਣਾਈ ਜਾਂ ਆਪਣੇ ਮਨ ਦੇ ਕੰਫਰਟ ਜ਼ੋਨ ਦੇ ਵਿੱਚ ਬੈਠ ਕੇ ਜੋ ਅਰਥ ਕਰਦੇ ਰਹਿੰਦੇ ਹਾਂ, ਉਹਨਾਂ ਅਰਥਾਂ ਮੁਤਾਬਕ ਸਾਡੀ ਸੋਚਣੀ ਬਣ ਜਾਂਦੀ ਹੈ, ਸੋਚਣੀ ਮੁਤਾਬਕ ਸਾਡਾ ਕਰੈਕਟਰ ਬਣਦਾ ਹੈ, ਕਰੈਕਟਰ ਮੁਤਾਬਕ ਸਾਡਾ ਲੋਕਾਂ ਨਾਲ ਬਿਹੇਵੀਅਰ ਹੁੰਦਾ ਹੈ ਔਰ ਵੈਸਾ ਸਾਡਾ ਸਮਾਜ ਬਣ ਜਾਂਦਾ ਹੈ। ਖੈਰ, ਅਸੀਂ ਅੱਜ ਦੇ ਸ਼ਬਦ ਵਿੱਚ ਐਂਟਰ ਕਰਦੇ ਹਾਂ ਔਰ ਅੱਜ ਦੇ ਸ਼ਬਦ ਨੂੰ ਸਿਰਲੇਖ ਗੌੜੀ ਰਾਗ ਵਿੱਚ ਮਹਿਲਾ ਨੌਵਾਂ 219 ਅੰਗ ਤੇ ਸ਼ਬਦ ਸੁਸ਼ੋਭਿਤ ਗੁਰੂ ਤੇਗ ਬਹਾਦਰ ਸਾਹਿਬ ਅੱਜ ਸਮਝਾ ਰਹੇ ਨੇ, ਪ੍ਰਾਣੀ ਕੋ ਹਰ ਜਸ ਮਨ ਨਹੀਂ ਆਵੈ। ਪ੍ਰਾਣੀ ਮਤਲਬ ਮਨ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਪ੍ਰਾਣੀ ਆਏਗਾ, ਨਰ ਆਏਗਾ, ਮਨ ਬਾਰੇ ਆਏਗਾ। ਨਰ ਦਾ ਮਤਲਬ ਮੇਲ ਜੈਂਡਰ ਆਦਮੀ ਨੂੰ ਨਹੀਂ ਕਿਹਾ, ਨਰ ਮਤਲਬ ਮਨ। ਅੱਜ ਦੇ ਸ਼ਬਦ ਵਿੱਚ ਮਨ ਕਿਹਾ ਹੈ ਪ੍ਰਾਣੀ ਨੂੰ। ਪ੍ਰਾਣੀ ਕੋ ਹਰ ਜਸ ਮਨ ਨਹੀਂ ਆਵੈ। ਮਨ ਕਰਕੇ ਮੀਨਸ ਇਹ ਸਿੰਸੀਅਰਲੀ ਉਸਨੂੰ ਰੱਬੀ ਗੁਣਾਂ ਨੂੰ ਸਿੱਖਦਾ, ਸੁਣਦਾ, ਸਮਝਦਾ, ਪ੍ਰੈਕਟਿਸ ਨਹੀਂ ਕਰਦਾ। ਪ੍ਰਾਣੀ ਕੋ ਹਰ ਜਸ ਮਨ ਨਹੀਂ ਆਵੇ। ਕਿਉਂ ਨਹੀਂ ਕਰਦਾ? ਦੂਸਰੀ ਪੰਕਤੀ 'ਚ ਕਹਿੰਦੇ ਨੇ, ਅਹਨਿਸ ਮਗਨ ਰਹਿ ਮਾਇਆ ਮੈਂ, ਦਿਨ ਰਾਤ ਮਾਇਆ 'ਚ ਖਚਤ ਰਹਿੰਦਾ ਹੈ। ਸਾਧ ਸੰਗਤ ਜੀ, ਮਾਇਆ ਦੇ ਅਰਥ ਹਜ਼ਾਰਾਂ ਸਾਲਾਂ ਤੋਂ ਕੀਤੇ ਗਏ, ਸੋਨਾ, ਪੈਸਾ, ਇਸਤਰੀ, ਮਕਾਨ, ਕੱਪੜਾ, ਲੱਤਾ, ਜਾਇਦਾਦ, ਇਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਮਾਇਆ ਕਿਹਾ ਗਿਆ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਫਿਲਾਸਫੀ ਮੁਤਾਬਕ ਮਾਇਆ ਹੁੰਦੀ ਹੈ, ਮਾਇਆ ਨਾਮ ਹੈ ਗਰਭ ਜੋਨ ਕਾ। ਇਸ ਦੇਹੀ ਮੇਂ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁਝੈ, ਕੋਈ ਨਾ ਸੁਣੈ ਪੁਕਾਰਾ। ਇਹ ਕਾਮ ਕ੍ਰੋਧ ਲੋਭ ਹੰਕਾਰ ਜਿਹੜੇ ਨੇ ਨਾ, ਇਹਨਾਂ ਦੇ ਵਸ ਪੈ ਜਾਣਾ ਔਰ ਮੇਰਾ ਮਨ ਠੀਕ ਤਰੀਕੇ ਨਾਲ ਨਾ ਸੋਚ ਸਕੇ ਔਰ ਮੇਰੀ ਬਾਡੀ ਨੂੰ ਗਲਤ ਪਾਸੇ ਟੋਰੇ। ਮਨ ਦਾ ਜਿਹੜਾ ਰੋਂਗ ਥਾਟ ਪ੍ਰੋਸੈਸ ਹੈ ਨਾ, ਗੁਰਮਤਿ ਵਿੱਚ ਉਸ ਨੂੰ ਮਾਇਆ ਕਹਿੰਦੇ ਨੇ। ਮਨ ਦੀ ਗਲਤ ਸੋਚਣੀ ਦੇ ਕਾਰਨ ਮਾਇਆ ਬਣਦੀ ਹੈ। ਮਾਇਆ ਹੋਈ ਨਾਗਨੀ, ਜਗਤ ਰਹੀ ਲਪਟਾਏ, ਜੋ ਇਸਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਇਹ ਮਨ ਦਾ ਆਪਣਾ ਇੱਕ ਫੰਦਾ ਤਿਆਰ ਕੀਤਾ ਜਾਂਦਾ ਹੈ। ਆਪਣੇ ਸੁਖ ਸਿਉ ਹੀ ਜਗ ਫਾਂਧਿਓ, ਫੰਦਾ ਪੈ ਗਿਆ, ਕੋ ਕਾਹੂ ਕੋ ਨਾਹੀ। ਜਿਸ ਤਰ੍ਹਾਂ ਇਹ ਸਾਰੇ ਇੰਦਰੇ ਗਿਆਨ ਇੰਦਰੇ ਟੈਂਪਟਿੰਗ ਕਰਾ ਰਹੇ ਸਨ ਬਾਹਰੋਂ, ਮਨ ਨੇ ਉਸ ਤਰੀਕੇ ਨਾਲ ਸਾਰੀ ਰਚਨਾ ਰਚੀ। ਮਨ ਨੇ ਜਿਹੜੀ ਰਚਨਾ ਰਚੀ ਉਸ ਨੂੰ ਜਗ ਰਚਨਾ ਸਭ ਝੂਠ ਕਹਿੰਦੇ ਨੇ। ਬਾਹਰਲੀ ਸ੍ਰਿਸ਼ਟੀ ਨੂੰ ਰਚਨਾ ਝੂਠ ਨਹੀਂ ਕਹਿੰਦੇ ਨੇ।
ਅਹਨਿਸ ਮਗਨ ਰਹੈ ਮਾਇਆ ਮੈਂ। ਮਗਨ ਦਾ ਮਤਲਬ ਕੀ ਹੁੰਦਾ ਹੈ? ਡੁੱਬੇ ਰਹਿਣਾ। ਅਸੀਂ ਡੁੱਬਦੇ ਕਦੋਂ ਆ? ਨਾਮ ਬਿਨਾ ਜਗ ਰੋਗ ਵਿਆਪਿਆ, ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਿਧਾ ਡੁੱਬ ਡੁੱਬ ਮਰੀਐ, ਦੁਬਿਧਾ ਡੁੱਬ ਡੁੱਬ ਮਰੀਐ। ਨਾਮ ਬਿਨਾ ਜਗ ਰੋਗ ਵਿਆਪਿਆ, ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਿਧਾ ਡੁੱਬ ਡੁੱਬ ਮਰੀਐ, ਦੁਬਿਧਾ ਡੁੱਬ ਡੁੱਬ ਮਰੀਐ। ਭਵਜਲ ਬਿਨ ਸ਼ਬਦੈ ਕਿਉ ਤਰੀਐ, ਬਿਨ ਸ਼ਬਦੈ ਕਿਉ ਤਰੀਐ। ਭਵਜਲ ਬਿਨ ਸ਼ਬਦੈ ਕਿਉ ਤਰੀਐ, ਬਿਨ ਸ਼ਬਦੈ ਕਿਉ ਤਰੀਐ। ਬਿਨਾਂ ਸ਼ਬਦ ਤੋਂ, ਸ਼ਬਦ ਹੈ ਸਤਿਗੁਰ ਦੀ ਮੱਤ, ਸ਼ਬਦ ਹੈ ਸਤਿਗੁਰ ਦੀ ਸੁਜਾਨ ਮੱਤ ਦੇ ਨਾਲ ਜੀਵਨ ਜੁਗਤ ਦੀ ਅਕਲ। ਇਸੀ ਕਰਕੇ ਅਸੀਂ ਆਪਣੇ ਪ੍ਰੋਗਰਾਮ ਦਾ ਨਾਂ ਰੱਖਿਆ ਜੀਵਨ ਜਾਚ ਦਾ ਖਜ਼ਾਨਾ। ਇੰਗਲਿਸ਼ ਵਿੱਚ ਉਹਨੂੰ ਕਹਿੰਦੇ ਨੇ TheLivingTreasure। ਉਹ ਜੁਗਤ ਜਾਚ ਜੋ gurbani ਚੋਂ ਨਿਕਲ ਨਿਕਲ ਕੇ ਵਰਚਿਊਜ਼ ਦੇ, ਆਈਡੀਅਲਸ ਦੇ, ਮੋਰਲਸ ਦੇ, ਚੰਗੇ ਚੰਗੇ ਗੁਣਾਂ ਦੇ ਮੈਸੇਜਿਸ ਨਿਕਲ ਕੇ ਆਉਂਦੇ ਨੇ ਨਾ, ਲਫ਼ਜ਼ਾਂ ਦੇ ਪਿੱਛੇ ਜੋ ਹਿਡਨ ਮੈਸੇਜਿਸ ਨਿਕਲ ਕੇ ਆਉਂਦੇ ਨੇ ਨਾ, ਉਹਨਾਂ ਨੂੰ ਸ਼ਬਦ ਕਹਿੰਦੇ ਨੇ। ਭਵਜਲ ਬਿਨ ਸ਼ਬਦੈ ਕਿਉ ਤਰੀਐ, ਕਿਵੇਂ ਤਰ ਸਕਦੇ ਹਾਂ? ਭਵਜਲ ਹੈ ਡਰ ਦਾ ਸਮੁੰਦਰ।
ਨਾਮ ਬਿਨਾ, ਉਹ ਸ਼ਬਦ ਹੈ ਬਿਨਾ। ਸ਼ਬਦ ਕੀ ਹੈ? ਰੱਬ ਜੀ ਦੀ ਨਿਰੰਤਰ ਯਾਦ ਵਾਸਤੇ ਮੇਰੇ ਬਾਡੀ ਲੈਂਗੁਏਜ ਦੇ ਇੱਕ ਇੱਕ ਗੁਣ ਨੂੰ ਰੱਬੀ ਗੁਣਾਂ ਵਾਲਾ ਬਣਾਉਣ ਵਾਲੀ ਅਕਲ, ਉਹ ਵਾਲਾ ਤਤ ਗਿਆਨ, ਉਹ ਵਾਲੀ ਸੂਝ-ਬੂਝ ਜਿਹਦੇ ਨਾਲ ਮੈਨੂੰ ਰੱਬ ਜੀ ਨਾ ਵਿਸਰਨ, ਉਹਨੂੰ ਨਾਮ ਕਹਿੰਦੇ ਨੇ। ਨਾਮ ਬਿਨਾ ਜਗ ਰੋਗ ਵਿਆਪਿਆ, ਮੈਨੂੰ ਅਨੇਕਾਂ ਰੋਗ ਚੰਬੜੇ ਹੋਏ ਨੇ। ਦੁਬਿਧਾ ਡੁੱਬ ਡੁੱਬ ਮਰੀਏ। ਜੇ ਮੈਂ ਸੱਚ ਦੀ ਮੱਤ ਨਾ ਨਾ ਲਵਾਂ ਤਾਂ ਮੈਂ ਡੁਐਲਿਟੀ, ਦੁਬਿਧਾ ਵਿੱਚ ਫਸ ਜਾਵਾਂਗਾ, ਮੀਨਸ ਡੁੱਬ ਡੁੱਬ ਜਾਵਾਂਗਾ। ਕਿਹਦੇ ਵਿੱਚ? ਭਵ ਜਲ। ਭਵ ਹੁੰਦਾ ਭੈ ਸਾਗਰ, ਭਵ ਜਲ ਹੁੰਦਾ ਡਰ ਦਾ ਸਮੁੰਦਰ। ਮੈਨੂੰ ਨਿੱਕੀ ਨਿੱਕੀ ਗੱਲ ਤੇ ਡਰ ਲੱਗੇਗਾ। ਇਸ ਕਰਕੇ ਸਾਧ ਸੰਗਤ ਜੀ, ਅਸੀਂ ਪਤਾ ਕੀ ਕਰਦੇ ਹਾਂ? ਦੁਬਿਧਾ 'ਚ ਫਸ ਜਾਂਦੇ ਹਾਂ। ਮੈਂ ਇਧਰ ਜਾਊਂ ਕਿ ਇਧਰ ਜਾਊਂ, ਇਹਨੂੰ ਦੁਬਿਧਾ ਕਹਿੰਦੇ ਨੇ। ਜਦੋਂ ਅਸੀਂ ਡਿਸਾਈਡ ਨਹੀਂ ਕਰ ਪਾਉਂਦੇ ਕਿ ਮੈਂ ਇੱਧਰ ਜਾਵਾਂ ਕਿ ਇੱਧਰ ਜਾਵਾਂ, ਤਾਂ ਉਹਦੇ ਵਿੱਚ ਅਸੀਂ ਗਲਤ ਰਸਤੇ ਤੇ ਜਦੋਂ ਜਾਂਦੇ ਹਾਂ, ਤਾਂ ਗਲਤ ਰਸਤੇ ਤੇ ਜਾਣ ਵੇਲੇ ਅਸੀਂ ਇਹ ਸੋਚਦੇ ਹਾਂ, ਜਿਹੜਾ ਸੱਚ ਦਾ ਰਸਤਾ ਹੈ, ਜੇ ਉਹ ਇਖਤਿਆਰ ਕੀਤਾ ਤਾਂ ਵਹੁਟੀ ਬੱਚੇ ਕਿਵੇਂ ਪਾਲਾਂਗਾ? ਨਾ ਇਸ ਤਰ੍ਹਾਂ ਤੇ ਫਿਰ ਭਾਂਡੇ ਵਿਕ ਜਾਣਗੇ। ਨਾ ਜੇ ਅਸੀਂ ਵੰਡ ਛਕੀਏ ਤਾਂ ਫਿਰ ਆਪਣੇ ਟੱਬਰ ਦਾ ਕੀ ਕਰਾਂਗੇ? ਉਹ ਜੀ ਸਾਰਿਆਂ ਤੇ ਅਸੀਂ ਦੂਸਰਿਆਂ ਤੇ ਲਗਾ ਦਿੰਦੇ ਹਾਂ ਸੰਤੋਖ ਔਰ ਆਪਣੇ ਤੇ ਕਰਨ ਲੱਗ ਪੈਂਦੇ ਹਾਂ ਦਇਆ। ਹੈ ਉਲਟਾ ਧਾਰਮਿਕ ਦੁਨੀਆ ਵਿੱਚ ਹੈ, ਆਪਣੇ ਤੇ ਤਾਂ ਤੂੰ ਕਰ ਸੰਤੋਖ ਔਰ ਦੂਜਿਆਂ ਤੇ ਕਰ ਦਇਆ। ਅਸੀਂ ਉਲਟੀ ਗੇਮ ਖੇਡਦੇ ਹਾਂ। ਜਿੱਥੇ ਦੂਜਿਆਂ ਤੇ ਦਇਆ ਕਰਨ ਦੀ ਗੱਲ ਆਉਂਦੀ ਹੈ, ਉੱਥੇ ਨੋਟ ਕਰਨਾ ਪਏਗਾ, ਜੇ ਤੂੰ ਆਪਣੇ ਤੇ ਦਇਆ ਕਰਦਾ ਤਾਂ ਤੈਨੂੰ ਦੂਜਿਆਂ ਤੇ ਦਇਆ ਕਰਨੀ ਆਏਗੀ। ਤੂੰ ਆਪਣੇ ਤੇ ਦਇਆ ਨਹੀਂ ਕਰ ਰਿਹਾ, ਤੂੰ ਗਲਤ ਰਸਤਾ ਚੂਜ਼ ਕਰ ਰਿਹਾ ਔਰ ਇਹ ਗਲਤ ਰਸਤਾ ਜਮ ਦਾ ਰਸਤਾ ਹੈ, ਇਹ ਤੈਨੂੰ ਦੁਖੀ ਕਰੇਗਾ। ਤੂੰ ਇਹਨੂੰ ਆਪਣੇ ਤੇ ਦਇਆ ਸਮਝ ਰਿਹਾ, ਆਪਣੇ ਟੱਬਰ ਤੇ ਦਇਆ ਸਮਝ ਰਿਹਾ, ਨਹੀਂ, ਇਹ ਗਲਤ ਹੈ। ਤੂੰ ਇਹਦੇ ਨਾਲ ਸੁਖੀ ਕੋਈ ਨਹੀਂ ਹੋਏਗਾ। ਦੁਬਿਧਾ ਇਹਨੂੰ ਹੀ ਕਹਿੰਦੇ ਨੇ ਕਿ ਮੈਂ ਡਿਸਾਈਡ ਨਾ ਕਰ ਪਾਵਾਂ, ਮੈਂ ਇਧਰ ਜਾਊਂ ਕਿ ਉਧਰ ਜਾਊਂ, ਬੜੀ ਮੁਸ਼ਕਿਲ ਮੈਂ ਹੂੰ, ਕਿਧਰ ਜਾਊਂ? ਤਾਂ ਕਿਧਰ ਜਾਊਂ ਚੂਜ਼ ਕੀਤਾ, ਨੈਗੇਟਿਵ ਪਾਸੇ ਜਾਊਂ। ਨੈਗੇਟਿਵ ਪਾਸੇ ਹੀ ਡਰ ਪੈਦਾ ਹੁੰਦਾ ਹੈ ਔਰ ਡਰ ਹੀ ਭਵਜਲ ਹੈ ਔਰ ਦੁਬਿਧਾ ਵਿੱਚ ਅਸੀਂ ਡੁੱਬ ਡੁੱਬ ਮਰਦੇ ਹਾਂ। ਅਹਿਨਿਸ ਮਗਨ ਰਹਿ ਮਾਇਆ ਮੈਂ, ਦਿਨ ਰਾਤ ਤੂੰ ਮਨ ਦੇ ਮੰਦੇ ਖਿਆਲਾਂ ਦੀ ਸੋਚਣੀ ਦੇ ਸਮੁੰਦਰ ਵਿੱਚ ਗੋਤੇ ਖਾਂਦਾ ਰਹਿੰਦਾ ਹੈ। ਮਗਨ, ਮਗਨ ਦਾ ਮਤਲਬ ਹੈ ਡੁੱਬਿਆ ਰਹਿਣਾ, ਖਚਤ ਰਹਿਣਾ, ਪੈਨੀਟ੍ਰੇਟਿਡ ਰਹਿੰਦਾ ਹੈ ਹਰ ਵੇਲੇ।